ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਗੋਦ ਵਿੱਚ ਜੁੜ ਬੈਠੇ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਮਹਾਂਪੁਰਖਾਂ ਵੱਲੋਂ, ਭਾਈ ਸਾਹਿਬ ਜੀ ਵੱਲੋਂ ਇਹ ਤਿੰਨ ਰੋਜ਼ਾ ਗੁਰਮਤਿ ਸਮਾਗਮ ਇਸ ਅਸਥਾਨ ਤੇ ਰੱਖਿਆ ਗਿਆ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦਾ ਸ਼ਹੀਦੀ ਜਿਹੜਾ ਲੰਘ ਕੇ ਗਿਆ ਹੈ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਜੀ ਬਹੁਤ ਹੀ ਦਿਆਲੂ ਨੇ। ਕਿਤੇ ਸਤਿਗੁਰੂ ਜੀ ਸੰਸਾਰ ਦੇ ਭਲੇ ਵਾਸਤੇ ਸੁਖਮਨੀ ਸਾਹਿਬ ਦੀ ਬਾਣੀ ਜੀ ਦਾ ਉਚਾਰਨ ਕਰਦੇ ਨੇ। ਵੇਖੋ ਕਿੰਨੇ ਦਿਆਲੂ ਗੁਰੂ ਅਰਜਨ ਦੇਵ ਪਿਤਾ ਜੀ ਸੰਸਾਰ ਦੇ ਭਲੇ ਵਾਸਤੇ ਸੁਖਮਨੀ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਨੇ। ਕਿਤੇ ਸਤਿਗੁਰੂ ਦੀ ਤਰਨ ਤਾਰਨ ਸਾਹਿਬ ਦੀ ਧਰਤੀ ਹੈ, ਆਪ ਕੋਹੜੀਆਂ ਦੇ ਜ਼ਖਮ ਵੀ ਸਾਫ਼ ਕਰਦੇ ਨੇ ਤੇ ਉਹਨਾਂ ਤੇ ਮਲਮ ਵੀ ਲਗਾ ਰਹੇ ਨੇ। ਕਿਤੇ ਸਤਿਗੁਰੂ ਜੀ ਕਾਬਲ ਤੋਂ ਸੰਗਤ ਆਉਂਦੀ ਹੈ ਤੇ ਸੰਗਤ ਦੇ ਜੋੜਿਆਂ 'ਚ ਬੈਠ ਕੇ ਆਪਣੇ ਹਜੂਰੀਏ ਨਾਲ ਸੰਗਤਾਂ ਦੇ ਜੋੜੇ ਸਾਫ਼ ਕਰਦੇ ਪਏ ਨੇ। ਕਿਤੇ ਸਤਿਗੁਰੂ ਜੀ ਲਾਹੌਰ ਕਾਲ ਪੈ ਜਾਂਦਾ ਹੈ, ਲੋਕ ਭੁੱਖ ਮਰੀ ਕਰਕੇ, ਬਿਮਾਰੀ ਕਰਕੇ ਲਾਹੌਰ ਨੂੰ ਛੱਡਦੇ ਪਏ ਨੇ। ਤੇ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਕਿੰਨੇ ਦਿਆਲੂ ਹੋ, ਤੁਸੀਂ ਲਾਹੌਰ ਨੂੰ ਜਾ ਰਹੇ ਹੋ। ਲਾਹੌਰ ਜਾ ਕੇ ਜੋ ਰੋਗੀ ਨੇ ਉਹਨਾਂ ਨੂੰ ਦਵਾ ਦਾਰੂ ਦੇ ਰਹੇ ਹੋ, ਭੁੱਖਿਆਂ ਨੂੰ ਪ੍ਰਸ਼ਾਦਾ ਛਕਾ ਰਹੇ ਹੋ। ਜੇ ਪਾਣੀ ਦੀ ਘਾਟ ਹੈ ਤੁਸੀਂ ਖੂਹ ਪਟਵਾਉਣੇ ਸ਼ੁਰੂ ਕਰ ਦਿੱਤੇ।
ਭਾਗਾਂ ਵਾਲਿਓ, ਸਵੇਰੇ ਸ਼ਾਮ ਸਤਸੰਗ ਹੁੰਦਾ ਹੈ, ਸਤਿਗੁਰੂ ਸ਼ਬਦ ਨਾਲ ਜੋੜਦੇ ਨੇ। ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਜੇ ਹਿੰਦੂ ਧਰਮ ਦੇ ਨੇ, ਸਤਿਗੁਰੂ ਜੀ ਉਹਨਾਂ ਦਾ ਸੰਸਕਾਰ ਪਏ ਕਰਦੇ ਨੇ। ਜੇ ਮੁਸਲਮਾਨ ਧਰਮ ਦੇ ਨੇ, ਸਤਿਗੁਰੂ ਦਫਨਾ ਰਹੇ ਨੇ ਉਹਨਾਂ ਨੂੰ। ਇਹ ਚੀਜ਼ ਵੇਖ ਕੇ ਸਾਈਂ ਮੀਆਂ ਮੀਰ ਜੀ ਬੜੇ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਵੀ ਆ ਕੇ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ ਤੇ ਨਮਸਕਾਰ ਕਰ ਦਿੱਤੀ। ਜਦੋਂ ਸਤਿਗੁਰ ਦੀ ਸੰਗਤ ਕੀਤੀ, ਸਤਿਗੁਰ ਦੇ ਮੁਖਾਰ ਬਿੰਦ ਤੋਂ ਜਦੋਂ ਗੁਰਬਾਣੀ ਸੁਣੀ ਨਾ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਗੁਰਬਾਣੀ ਦੇ ਨਾਲ ਇੱਥੋਂ ਫਿਰ ਸਾਈਂ ਮੀਆਂ ਮੀਰ ਜੀ ਦੀ ਪ੍ਰੀਤੀ ਪੈ ਗਈ, ਪਿਆਰ ਪੈ ਗਿਆ ਭਾਵ। ਹੁਣ ਸਵੇਰੇ ਸ਼ਾਮ ਸਤਿਗੁਰ ਜੀ ਸੰਗਤ ਨੂੰ ਨਾਮ ਦੇ ਨਾਲ ਜੋੜਦੇ ਨੇ। ਲੰਗਰਾਂ ਦੇ ਪ੍ਰਬੰਧ ਹੋ ਗਏ, ਦਵਾ ਦਾਰੂ ਦੇ ਪ੍ਰਬੰਧ ਹੋ ਗਏ, ਸੰਗਤਾਂ ਨਾਮ ਜਪਦੀਆਂ ਨੇ ਤੇ ਅੰਦਰ ਦਾ ਸੁੱਖ ਮਾਣਦੀਆਂ ਨੇ। ਆਓ ਦੋ ਕੁ ਮਿੰਟ ਅਸੀਂ ਵੀ ਹਾਜ਼ਰੀ ਲਾਈਏ। ਜਿੰਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਸੁਣ ਰਹੇ ਹੋ, ਗੁਰੂ ਅਰਜਨ ਦੇਵ ਪਿਤਾ ਦੇ ਪਿਆਰ ਦੇ ਵਿੱਚ ਆਪਣੇ ਪਰਿਵਾਰ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ ਦੋ ਕੁ ਮਿੰਟ ਇਹ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ ਸੰਗਿਓ, ਸਾਈਂ ਮੀਆਂ ਮੀਰ ਜੀ ਵੀ ਗੁਰੂ ਅਰਜਨ ਦੇਵ ਪਿਤਾ ਜੀ ਦੇ ਚਰਨਾਂ ਦੇ ਆਸ਼ਿਕ ਬਣ ਗਏ। ਇੱਥੇ ਸਤਿਗੁਰੂ ਜੀ ਵਾਪਸ ਆਉਂਦੇ ਨੇ। ਹੁਣ ਸਿੱਖਾਂ ਨੂੰ ਨਾਮ ਦੀ ਦਾਤ ਵੰਡਦੇ ਪਏ ਨੇ ਸਤਿਗੁਰੂ ਜੀ, ਗੁਰੂ ਅਰਜਨ ਦੇਵ ਪਿਤਾ ਜੀ। ਟੁੱਟਿਆਂ ਨੂੰ ਪਰਮੇਸ਼ਰ ਦੇ ਨਾਲ ਜੋੜਦੇ ਪਏ ਨੇ, ਵਹਿਮਾਂ ਭਰਮਾਂ ਚੋਂ ਲੋਕਾਂ ਨੂੰ ਕੱਢਦੇ ਪਏ ਨੇ। ਕੋਈ ਕਬਰਾਂ ਨੂੰ ਪੂਜਦਾ ਹੈ, ਕੋਈ ਹੋਰ ਪਾਸੇ ਗੁਰਮੁਖੋਂ ਲੱਗਾ ਹੋਇਆ ਵਰਤਾਂ ਦੇ ਚੱਕਰਾਂ 'ਚ ਪਿਆ ਹੈ। ਸਤਿਗੁਰੂ ਜੀ ਸੱਚ ਨਾਲ ਜੋੜਦੇ ਪਏ ਨੇ, ਪਰਮੇਸ਼ਰ ਨਾਲ ਜੋੜਦੇ ਪਏ ਨੇ। ਤੇ ਚਾਰ ਸਿੱਖ ਧੰਨ ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ। ਭਾਈ ਗੋਖੂ ਜੀ, ਭਾਈ ਟੋਡਾ ਜੀ, ਭਾਈ ਤੋਤਾ ਜੀ ਤੇ ਭਾਈ ਮਧੂ ਜੀ ਆ ਕੇ ਸਤਿਗੁਰ ਦੇ ਚਰਨਾਂ 'ਚ ਨਮਸਕਾਰ ਕਰਦੇ ਨੇ ਤੇ ਮੌਕਾ ਵੇਖ ਕੇ ਇਹ ਸਤਿਗੁਰ ਦੇ ਚਰਨਾਂ 'ਚ ਫਿਰ ਬੇਨਤੀ ਕਰਦੇ ਨੇ। ਆਖਣ ਲੱਗੇ, ਸਤਿਗੁਰੂ ਗਰੀਬ ਨਵਾਜ਼ ਜੀ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਗਰੀਬਾਂ ਨੂੰ ਨਵਾਜਦੇ ਹੋ, ਤੁਸੀਂ ਬੜੇ ਦਿਆਲੂ ਹੋ, ਕਿਰਪਾਲੂ ਹੋ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਕਿਰਪਾ ਕਰੋ ਜਨਮ ਮਰਨ ਦਾ ਇਹ ਗੇੜ ਕੱਟਿਆ ਜਾਵੇ। ਵੇਖੋ ਕੀ ਮੰਗਿਆ ਜੀ, ਬੋਲੋ, ਜਨਮ ਮਰਨ ਦਾ ਇਹ ਗੇੜ ਸਾਡਾ ਕੱਟਿਆ ਜਾਵੇ। ਤੇ ਸਤਿਗੁਰੂ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ, ਜੇ ਚਾਹੁੰਦੇ ਹੋ ਨਾ ਜਨਮ ਮਰਨ ਦਾ ਗੇੜ ਕੱਟਿਆ ਜਾਵੇ, ਫਿਰ ਗੁਰਬਾਣੀ ਨੂੰ ਪੜ੍ਹਨਾ ਵੀ ਹੈ, ਗੁਰਬਾਣੀ ਨੂੰ ਵਿਚਾਰਨਾ ਵੀ ਹੈ ਤੇ ਗੁਰਬਾਣੀ ਨੂੰ ਕਮਾਉਣਾ ਵੀ ਹੈ। ਇਹਨਾਂ ਹੱਥ ਜੋੜ ਲਏ, ਸਤਿਗੁਰੂ ਜੀ, ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਨੂੰ ਵਿਚਾਰਾਂਗੇ, ਗੁਰਬਾਣੀ ਨੂੰ ਕਮਾਵਾਂਗੇ ਤੇ ਉਹਦੇ ਨਾਲ ਕੀ ਹੋਵੇਗਾ? ਵੇਖੋ ਸਿੱਖਾਂ ਨੇ ਸਤਿਗੁਰ ਦੇ ਚਰਨ 'ਚ ਅਗਲੀ ਬੇਨਤੀ ਕਰ ਦਿੱਤੀ ਜੀ। ਮੈਂ ਕਈ ਵਾਰ ਸੋਚਦਾ, ਬੇਸ਼ੱਕ ਗੁਰੂ ਅਰਜਨ ਦੇਵ ਪਿਤਾ ਜੀ ਨੇ ਇਹ ਉਪਦੇਸ਼ ਚਾਰ ਸਿੱਖਾਂ ਨੂੰ ਦਿੱਤਾ, ਭਾਗਾਂ ਵਾਲਿਓ, ਪਰ ਇਹ ਉਪਦੇਸ਼ ਦੇ ਵਿੱਚ ਸਮੁੱਚੇ ਸੰਸਾਰ ਦਾ ਭਲਾ ਕਰ ਦਿੱਤਾ ਗੁਰੂ ਅਰਜਨ ਦੇਵ ਪਿਤਾ ਜੀ ਨੇ। ਸਤ ਸੰਗੀਓ, ਹੱਥ ਜੋੜੇ ਹੋਏ ਨੇ ਸਤਿਗੁਰੂ ਜੀ, ਜੇ ਅਸੀਂ ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਵਿਚਾਰੀਏ, ਗੁਰਬਾਣੀ ਨੂੰ ਕਮਾਈਏ ਤੇ ਕੀ ਹੋਵੇਗਾ? ਸਤਿਗੁਰੂ ਜੀ ਆਖਣ ਲੱਗੇ, ਜਿਉਂ-ਜਿਉਂ ਗੁਰਬਾਣੀ ਨੂੰ ਪੜ੍ਹੋਗੇ ਨਾ, ਤੁਹਾਡੇ ਹਿਰਦੇ ਤੋਂ, ਤੁਹਾਡੇ ਅੰਦਰੋਂ ਪਾਪਾਂ ਦੀ ਮੈਲ ਲੱਥਦੀ ਜਾਏਗੀ, ਤੁਹਾਡੇ ਪੁੰਨ ਬਣਨਗੇ, ਮੈਲ ਘਟਦੀ ਜਾਏਗੀ, ਮੈਲ ਲੱਥਦੀ ਜਾਏਗੀ। ਗੁਰਮੁਖ ਰੋਜ਼ਾਨਾ ਤੁਸੀਂ ਪੜ੍ਹਦੇ ਹੋ ਨਾ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਏ ਉਹ ਧੋਏ। ਸਤਿਗੁਰੂ ਜੀ ਕਹਿੰਦੇ, ਜੇ ਕੱਪੜਾ ਗੰਦਾ ਹੋ ਜਾਵੇ ਨਾ, ਸਾਬਣ ਲਾ ਕੇ ਉਹ ਧੋਤਾ ਜਾਂਦਾ ਹੈ, ਉਹ ਸਾਫ਼ ਹੋ ਜਾਂਦਾ ਹੈ। ਤੇ ਸਿੱਧਾਂ ਨੇ ਅੱਗੋਂ ਫਿਰ ਸਵਾਲ ਕੀਤਾ ਸੀ, ਕਹਿੰਦੇ ਸਤਿਗੁਰੂ ਜੀ, ਜੇ ਇਹ ਮੱਤ ਮੈਲੀ ਹੋ ਜਾਵੇ, ਮੱਤ ਗੰਦੀ ਹੋ ਜਾਵੇ, ਫਿਰ ਕੀ ਕਰੀਏ? ਅਗਲੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜਵਾਬ ਦਿੰਦੇ, ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੁੱਪੈ ਨਾਵੈ ਕੇ ਰੰਗ। ਕਹਿੰਦੇ ਘਬਰਾ ਨਾ, ਜੇ ਪਾਪਾਂ ਦੇ ਨਾਲ ਤੇਰੀ ਮੱਤ ਮੈਲੀ ਹੋਈ ਪਈ ਹੈ ਨਾ, ਤੂੰ ਨਾਮ ਜਪ, ਗੁਰਬਾਣੀ ਪੜ੍ਹ, ਇਹ ਤੇਰੀ ਮੱਤ ਵੀ ਸਾਫ਼ ਹੋ ਜਾਵੇਗੀ, ਉਜਲੀ ਹੋ ਜਾਵੇਗੀ। ਸਤਿਗੁਰੂ ਜੀ ਆਖਣ ਲੱਗੇ, ਜਿਉਂ-ਜਿਉਂ ਗੁਰਬਾਣੀ ਨੂੰ ਪੜ੍ਹੋਗੇ ਨਾ, ਪਾਪਾਂ ਦੀ ਮੈਲ ਲੱਥਦੀ ਜਾਵੇਗੀ। ਸਤਿਗੁਰੂ ਜੀ, ਜੇ ਅਸੀਂ ਬਾਣੀ ਨੂੰ ਵਿਚਾਰੀਏ ਫਿਰ ਕੀ ਹੋਵੇਗਾ? ਸਤਿਗੁਰੂ ਜੀ ਆਖਣ ਲੱਗੇ, ਜਿਉਂ-ਜਿਉਂ ਗੁਰਬਾਣੀ ਦੀ ਤੁਸੀਂ ਵਿਚਾਰ ਕਰੋਗੇ ਨਾ, ਗੁਰਬਾਣੀ ਨੂੰ ਸਮਝੋਗੇ ਤੇ ਤੁਹਾਨੂੰ ਵਿਵੇਕ ਦੀ ਪ੍ਰਾਪਤੀ ਹੋ ਜਾਵੇਗੀ, ਭਾਵ ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋਵੇਗੀ, ਤੁਹਾਨੂੰ ਚੰਗੇ ਮੰਦੇ ਦੀ ਪਹਿਚਾਣ ਹੋ ਜਾਵੇਗੀ। ਜੋ ਸਤਿਗੁਰੂ ਜੀ ਕਹਿੰਦੇ ਨੇ ਇਹ ਕੰਮ ਕਰਨਾ ਤੇ ਫਿਰ ਉਹ ਕੰਮ ਕਰਨਾ ਹੈ, ਜੇ ਕਹਿੰਦੇ ਇਹ ਕੰਮ ਨਹੀਂ ਕਰਨਾ ਤੇ ਉਹ ਕੰਮ ਨਹੀਂ ਕਰਨਾ। ਸਤਿਗੁਰੂ ਜੀ, ਜੇ ਅਸੀਂ ਬਾਣੀ ਨੂੰ ਪੜ੍ਹੀਏ ਤੇ ਸਾਡੀ ਪਾਪਾਂ ਦੀ ਮੈਲ ਲੱਥ ਜਾਵੇਗੀ, ਜੇ ਬਾਣੀ ਨੂੰ ਵਿਚਾਰੀਏ ਤੇ ਸਤਿਗੁਰੂ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਜਾਵੇਗੀ, ਚੰਗੇ ਮੰਦੇ ਦੀ ਪਹਿਚਾਣ ਹੋ ਜਾਵੇਗੀ। ਸਤਿਗੁਰੂ ਜੀ, ਫਿਰ ਅਗਲੀ ਬੇਨਤੀ ਹੈ, ਜੇ ਅਸੀਂ ਗੁਰਬਾਣੀ ਨੂੰ ਕਮਾਈਏ ਤੇ ਫਿਰ ਕੀ ਮਿਲੇਗਾ? ਸਤਿਗੁਰੂ ਜੀ ਕਹਿੰਦੇ, ਉਹ ਭਲਿਓ, ਫਿਰ ਜਦੋਂ ਗੁਰਬਾਣੀ ਨੂੰ ਤੁਸੀਂ ਕਮਾਓਗੇ ਨਾ, ਗੁਰਬਾਣੀ ਨੂੰ ਜਦੋਂ ਕਮਾਓਗੇ, ਤੁਸੀਂ ਆਪਣੇ ਜੀਵਨ 'ਚ ਢਾਲੋਗੇ ਤੇ ਤੁਹਾਡੇ ਅੰਦਰ ਖੇੜਾ ਆ ਜਾਵੇਗਾ, ਅੰਦਰ ਆਨੰਦ ਆ ਜਾਵੇਗਾ, ਅੰਦਰ ਰਸ ਆ ਜਾਵੇਗਾ। ਉਹ ਖੇੜਾ ਆਵੇਗਾ, ਉਹ ਆਨੰਦ ਆਵੇਗਾ, ਜਿਹਨੂੰ ਗੁਰੂ ਅਮਰਦਾਸ ਜੀ ਕਹਿੰਦੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਕਿਉਂ? ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਹੀ ਗੁਰੂ ਹੈ ਗੁਰਮੁਖੋ। ਗੱਲ ਹੈ ਸ਼ਰਧਾ ਦੀ, ਭਾਵਨਾ ਦੀ। ਵੇਖੋ, ਸਤਿਗੁਰ ਨੇ ਅੱਜ ਇਹ ਚਾਰ ਸਿੱਖਾਂ ਨੂੰ, ਭਾਈ ਗੋਖੂ ਜੀ, ਭਾਈ ਟੋਡਾ ਜੀ, ਭਾਈ ਤੋਤਾ ਜੀ, ਭਾਈ ਮਧੂ ਜੀ ਨੂੰ ਇਹ ਉਪਦੇਸ਼ ਦਿੱਤਾ, ਭਾਈ ਗੁਰਬਾਣੀ ਨੂੰ ਪੜ੍ਹਨਾ ਵੀ ਹੈ, ਗੁਰਬਾਣੀ ਦੀ ਵਿਚਾਰ ਵੀ ਕਰਨੀ ਹੈ ਤੇ ਗੁਰਬਾਣੀ ਨੂੰ ਕਮਾਉਣਾ ਵੀ ਹੈ। ਇਹ ਉਪਦੇਸ਼ ਲੈ ਕੇ ਸਤਸੰਗੀਓ ਆਪੋ ਆਪਣੇ ਘਰਾਂ 'ਚ ਗਏ। ਹੁਣ ਅੰਮ੍ਰਿਤ ਵੇਲੇ ਜਾਗਦੇ ਨੇ, ਜਾ ਕੇ ਇਹ ਸਭ ਤੋਂ ਪਹਿਲਾਂ ਪ੍ਰੇਮ ਦੇ ਨਾਲ ਗੁਰਬਾਣੀ ਪੜ੍ਹਦੇ ਨੇ, ਭਾਵ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਫਿਰ ਯਤਨ ਕਰਦੇ ਨੇ ਗੁਰਬਾਣੀ ਦੀ ਆਪਸ ਵਿੱਚ ਬੈਠ ਕੇ ਵਿਚਾਰ ਕਰਦੇ ਨੇ। ਵਿਚਾਰ ਕਰਨ ਤੋਂ ਬਾਅਦ ਦਿਨੇ ਆਪਣੀ ਕਿਰਤ ਕਾਰ ਕਰਦੇ ਨੇ, ਯਤਨ ਕਰਦੇ ਨੇ, ਕੋਸ਼ਿਸ਼ ਇਹ ਕਰਦੇ ਨੇ ਜੋ ਸਤਿਗੁਰ ਨੇ ਹੁਕਮ ਕੀਤਾ ਹੈ ਉਹ ਕੰਮ ਕਰਨਾ ਹੈ। ਜਿਹੜੇ ਕੰਮ ਦੀ ਸਤਿਗੁਰ ਨੇ ਮਨਾਹੀ ਕੀਤੀ ਹੈ, ਮੰਨ ਲਓ ਇਹ ਪੰਕਤੀ ਹੈ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਨਿੰਦਿਆ ਦੀ ਸਤਿਗੁਰ ਨੇ ਮਨਾਹੀ ਕੀਤੀ ਹੈ, ਹੁਣ ਅਨਿੰਦਿਆ ਤੋਂ ਦੂਰ ਭੱਜਦੇ ਨੇ, ਨਾ ਨਿੰਦਿਆ ਕਰਦੇ ਨੇ ਤੇ ਨਾ ਨਿੰਦਿਆ ਸੁਣਦੇ ਨੇ। ਸੋਝੀ ਹੋ ਗਈ ਨਾ? ਕਿਉਂ? ਗੁਰਬਾਣੀ ਦੀ ਵਿਚਾਰ ਕੀਤੀ, ਉਹਦੇ ਨਾਲ ਗਿਆਨ ਹੋ ਗਿਆ। ਹੁਣ ਗੁਰਬਾਣੀ ਨੂੰ ਨਾਲ ਨਾਲ ਕਮਾ ਰਹੇ ਨੇ। ਸ਼ਾਮ ਨੂੰ ਫਿਰ ਧਰਮਸ਼ਾਲਾ ਜਾ ਕੇ ਸੰਗਤਾਂ ਦੇ ਬੈਠ ਕੇ ਵਿਚਾਰ ਵੀ ਕਰਦੇ ਨੇ, ਫਿਰ ਨਾਲ ਨਾਲ ਇਹ ਜਪਦੇ ਨੇ ਕੀ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ, ਬੜਾ ਪਿਆਰਾ ਜੀਵਨ ਬਣ ਗਿਆ। ਉਹ ਅਵਸਥਾ ਦੇ ਮਾਲਕ ਬਣ ਗਏ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਦਿਨੇ ਕਿਰਤ ਕਰ ਕਰਦੇ ਨੇ, ਯਤਨ ਕਰਦੇ ਨੇ, ਜਿਹੜਾ ਚਿੱਤ ਹੈ ਉਹ ਪ੍ਰਮਾਤਮਾ ਨਾਲ ਜੁੜਿਆ ਰਹੇ। ਪਰਮਾਤਮਾ ਨਾਲ ਚਿੱਤ ਜੁੜਨਾ ਹੈ ਕਿ ਗੁਰਮੁਖੋ, ਜੋ ਗੁਰਬਾਣੀ ਹੁਕਮ ਕਰਦੀ ਹੈ ਉਹ ਕੰਮ ਕਰਦੇ ਨੇ, ਜਿੰਨਾ ਕੰਮਾਂ ਦੀ ਗੁਰਬਾਣੀ 'ਚ ਮਨਾਹੀ ਹੈ ਉਹ ਕੰਮ ਨਹੀਂ ਕਰਨੇ। ਇਹ ਬੜਾ ਪਿਆਰਾ ਜਿਹਾ ਇਹਨਾਂ ਦਾ ਜੀਵਨ ਬਣ ਗਿਆ। ਲੋਕ ਇਹਨਾਂ ਦਾ ਸਤਿਕਾਰ ਕਰਦੇ ਨੇ, ਕਿਰਤਕਾਰ ਕਰਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ, ਸ਼ਾਮ ਨੂੰ ਧਰਮਸ਼ਾਲਾ ਵਿੱਚ ਬੈਠਦੇ ਨੇ। ਗੁਰੂ ਜੀ ਦਾ ਹੁਕਮ ਸੀ ਗੁਰਬਾਣੀ ਨੂੰ ਪੜ੍ਹਨਾ ਹੈ, ਪੜ੍ਹਦੇ ਨੇ। ਗੁਰੂ ਜੀ ਦਾ ਦੂਸਰਾ ਹੁਕਮ ਸੀ ਗੁਰਬਾਣੀ ਨੂੰ ਵਿਚਾਰਨਾ ਹੈ, ਵਿਚਾਰਦੇ ਨੇ। ਤੀਸਰਾ ਹੁਕਮ ਸੀ ਗੁਰੂ ਜੀ ਦਾ, ਉਹ ਭਾਈ ਸਿੱਖੋ, ਜਿੱਥੇ ਗੁਰਬਾਣੀ ਨੂੰ ਪੜ੍ਹਨਾ ਹੈ, ਗੁਰਬਾਣੀ ਨੂੰ ਵਿਚਾਰਨਾ ਹੈ, ਉੱਥੇ ਗੁਰਬਾਣੀ ਨੂੰ ਕਮਾਉਣਾ ਵੀ ਹੈ। ਇਹ ਗੁਰਬਾਣੀ ਨੂੰ ਕਮਾਉਂਦੇ ਵੀ ਨੇ ਉਹਨਾਂ। ਫਿਰ ਇਹਨਾਂ ਦਾ ਪਿਆਰਿਆਂ ਦਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਫਿਰ ਗਿਆਰ੍ਹਵੀਂ ਵਾਰ 'ਚ ਇਹ ਚਾਰ ਸਿੱਖਾਂ ਦਾ ਫਿਰ ਜ਼ਿਕਰ ਕਰਦੇ ਨੇ ਕਿ ਜੀਵਨ ਬੜਾ ਉੱਚਾ ਸੁੱਚਾ ਬਣ ਗਿਆ ਨਾ, ਜੀਵਨ ਬੜਾ ਪਿਆਰਾ ਬਣ ਗਿਆ। ਕਿਉਂ? ਸਤਿਗੁਰ ਦਾ ਹੁਕਮ ਇਹਨਾਂ ਨੇ ਕਮਾ ਲਿਆ, ਹੁਕਮ ਨੂੰ ਗ੍ਰਹਿਣ ਕਰ ਲਿਆ। ਤੇ ਭਾਈ ਗੁਰਦਾਸ ਜੀ ਕੀ ਕਹਿੰਦੇ? ਇਹ ਸ਼ਬਦ ਦੀ ਵਿਚਾਰ ਕਰਨ ਵਾਲੇ ਬਣ ਗਏ। ਗੋਖੂ ਟੋਡਾ ਮਹਿਤਿਆ ਤੋਤਾ ਮਧੂ ਸ਼ਬਦ ਵਿਚਾਰਾ, ਇਹ ਸ਼ਬਦ ਦੀ ਵਿਚਾਰ ਵਾਲੇ ਬਣ ਗਏ ਗੁਰਮੁਖੋ। ਅੱਜ ਅਰਦਾਸ ਕਰਿਓ ਗੁਰੂ ਰਾਮਦਾਸ ਪਿਤਾ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਆਪ ਹੀ ਹੱਥ ਰੱਖ ਕੇ ਸੇਵਾਵਾਂ ਸੰਗਤਾਂ ਕੋਲ ਲੈਣ। ਸੰਗਤ ਵੀ ਅਰਦਾਸ ਕਰਿਓ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਆਉਣ ਵਾਲੇ ਸਮੇਂ 'ਚ ਚੜ੍ਹਦੀ ਕਲਾ ਵਿੱਚ ਆਪ ਹੀ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲੈਣ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ, ਦਿਓ ਅਸੀਸ, ਪਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।